ਬੱਚਾ ਬੱਤੀ ਕੁ ਸਾਲ ਦਾ ਹੁੰਦਾ ਹੈ, ਉਹ ਫਿਰ ਯਾਰ ਦੋਸਤਾਂ ਨੂੰ ਕਹਿੰਦਾ ਵੀ ਮੈਂ ਅਸਲੇ ਦਾ ਲਾਇਸੈਂਸ ਲੈਣਾ। ਫਿਰ ਉਹ ਐਸ ਐਚ ਓ ਕੋਲੇ ਜਾਂਦਾ, ਫਿਰ ਉਹ ਪੁੱਛਦਾ, ਫਿਰ ਉਹ ਵੀਹ ਥਾਈਂ ਧੱਕੇ ਧੁੱਕੇ ਖਾ ਕੇ, ਹੱਥ ਉੱਥ ਜੇ ਬੰਨ੍ਹ ਕੇ, ਕਰ ਕਰਾ ਕੇ, ਜੇ ਪੈਸੇ ਪੂਸੇ ਖਰਚ ਕਰਕੇ ਇੱਕ ਰਿਵਾਲਵਰ ਦਾ, ਪਿਸਟਲ ਦਾ ਲਾਇਸੈਂਸ ਲੈ ਲੈਂਦਾ।
ਹੂੰ।
ਤੇ ਉਹ ਰਿਵਾਲਵਰ ਲੈ ਕੇ ਫਿਰ ਉਹ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਸਾਈਡ ਤੇ ਨਾ ਪਿਸਤੌਲੜੀ ਜਿਹੀ ਟੰਗ ਕੇ ਰੱਖਦਾ। ਉਹ ਜਿਹੜੀ ਪਿਸਤੌਲੜੀ ਜਿਹੀ ਟੰਗਦਾ, ਫਿਰ ਜਦੋਂ ਉਹਨੂੰ ਕੋਈ ਮਿਲਣ ਆਉਂਦਾ ਨਾ, ਉਹਨੂੰ ਘੁੱਟ ਕੇ ਜੱਫੀ ਪਾਉਂਦਾ ਵੀ ਮੇਰੀ ਪਿਸਤੌਲੜੀ ਦਿਸ ਜੇ।
ਹੂੰ।
ਫਿਰ ਉਹ ਇੰਨੇ ਨੂੰ ਵਿਆਹਿਆ ਜਾਂਦਾ, ਸਹੁਰੇ ਵੀ ਜਾ ਕੇ ਨਾ ਸਹੁਰਿਆਂ ਨੂੰ ਇੱਕ ਦੋ ਕਾਂ ਮਾਰ ਕੇ ਦਿਖਾਉਂਦਾ।
ਹੂੰ।
ਔਰ ਸਹੁਰੇ ਵੀ ਦੇਖ ਰਹੇ ਹੁੰਦੇ ਨੇ ਉਹਦੀਆਂ ਕਰਤੂਤਾਂ, ਪਰ ਉਹ ਕੀ ਕਰਨ, ਜਮਾਈ ਹੁੰਦਾ, ਦੇਖੀ ਜਾਂਦੇ ਨੇ ਉਸ ਨੂੰ। ਆਹ ਛੋਟੇ ਵੀਰ ਸਾਡੀ ਫਿਤਰਤ ਹੈ। ਔਰ ਜਦੋਂ ਉਹ ਪੰਤਾਲੀ ਕੁ ਸਾਲ ਦਾ ਹੁੰਦਾ ਹੈ, ਥਾਰ ਥੂਰ ਜਿਹੀ ਵੀ ਕਢਾਉਂਦਾ, ਕਿਉਂਕਿ ਗੁੱਠਾ ਲਾਉਣਾ ਹੁੰਦਾ। ਥਾਰਾਂ ਵੈਸਪੇ ਸਕੂਟਰ ਵਾਂਗੂ ਕਰ ਰੱਖੀਆਂ। ਔਰ ਜਦੋਂ ਥਾਰ ਕਢਾਉਂਦਾ, ਫਿਰ ਸਹੁਰੇ ਵੀ ਜਾਂਦਾ। ਫਿਰ ਜਦੋਂ ਉਮਰ ਆਉਂਦੀ ਹੈ ਪੰਤਾਲੀ ਕੁ ਸਾਲ, ਫਿਰ ਬੱਚਿਆਂ ਦੀਆਂ ਫੀਸਾਂ ਭਰਨੀਆਂ ਨੇ, ਕਰਜ਼ਾ ਸਿਰ ਚੜ੍ਹ ਜਾਂਦਾ। ਫਿਰ ਉਹ ਕੀ ਕਰਦਾ, ਪਿਸਤੌਲੜੀ ਜਿਹੀ ਲਪੇਟ ਕੇ ਉਸ ਦੇ ਵਿੱਚ ਉਹ ਪੇਟੀ 'ਚ ਧਰ ਦਿੰਦਾ। ਫਿਰ ਉਹ ਜਿਹੜੀ ਬੱਤੀ ਸਾਲ ਤੋਂ ਉਮਰ ਆਉਂਦੀ ਹੈ ਪੰਤਾਲੀ ਸਾਲ ਵਾਲੀ, ਇਹਦੇ 'ਚ ਪਸਟੰਡੀ ਇੱਕ ਲਫ਼ਜ਼ ਵਰਤਿਆ ਜਾਂਦਾ। ਪੁਰਾਣੇ ਬਜ਼ੁਰਗਾਂ ਨੇ ਕੁਛ ਲਫ਼ਜ਼ ਬਣਾਏ ਨੇ ਪਸਟੰਡੀ, ਬਾਰਾਂ ਮੁੱਠੀਆ ਇੱਕ ਬਣਾਇਆ ਹੈਗਾ ਚੌਰਾ। ਬਾਹਲਾ ਦੱਸਣ ਦੀ ਲੋੜ ਨਹੀਂ, ਇੱਕੋ ਹੀ ਗੱਲ ਦੱਸ ਦਿਓ ਵੀ ਇਹ ਪਸਟੰਡੀ ਹੈ ਜਿਹੜਾ ਪਿਸਤੌਲੜੀ ਜਿਹੀ ਟੰਗੀ ਫਿਰਦਾ। ਔਰ ਜਿਹੜਾ ਮੇਰਾ ਐਕਸਪੀਰੀਅੰਸ ਹੈ ਛੋਟੇ ਵੀਰ, ਬੱਤੀ ਬੋਰ ਵਾਲਾ ਜਦੋਂ ਵੀ ਕਿਸੇ ਲੜਾਈ 'ਚ ਲੜ ਪਿਆ, ਖੌਂਸੜੇ ਖਾ ਕੇ ਆਉਂਦਾ।
ਬੜਾ ਸਖਤ ਸ਼ਬਦ ਵਰਤਿਆ ਤੁਸੀਂ।
ਹਾਂ, ਖੌਂਸੜੇ ਖਾ ਕੇ ਆਉਂਦਾ। ਜੋ ਸਾਹਮਣੇ ਵਾਲਾ ਉਸ ਤੋਂ ਉਹ ਗੋਲੀ ਮਾਰ ਦਿੰਦਾ, ਗੋਲੀ ਉਹਦੇ ਵੱਜ ਜਾਂਦੀ ਹੈ, ਬੰਦਾ ਮਰਦਾ ਨਹੀਂ ਬੱਤੀ ਬੋਰ ਨਾਲ। ਉਹ ਕੋਈ ਕਿਰਪਾਨ ਚੱਕ ਲੂ ਜਾਂ ਦਾਤ ਚੱਕ ਲੂ, ਉਹਨੇ ਵੱਢ ਦੇਣਾ ਬੱਤੀ ਬੋਰ ਵਾਲਾ। ਸੱਠ ਪਰਸੈਂਟ ਮੈਂ ਬੱਤੀ ਬੋਰ ਦੇ ਪਿਸਤੌਲ ਜਿਹੇ ਵਾਲੇ ਮੈਂ ਭੱਜਦੇ ਦੇਖੇ ਨੇ, ਪਿੱਛੇ ਡਾਂਗਾਂ ਵਾਲੇ ਤੇ ਮੂਹਰੇ ਪਿਸਤੌਲ ਲਈ। ਕਿੱਡੀ ਭੈੜੀ ਹਾਲਤ ਹੁੰਦੀ ਆ ਵੀ ਪਿਸਤੌਲ ਲੈ ਕੇ ਭੱਜਿਆ ਜਾਂਦਾ ਹੋਵੇ। ਇਸ ਕਰਕੇ ਇਹ ਉਮਰ ਹੈ। ਫਿਰ ਜਦੋਂ ਸੱਠ ਸਾਲ ਦਾ ਬੰਦਾ ਹੋ ਜਾਂਦਾ, ਫਿਰ ਉਹ ਪੇਟੀ ਚੋਂ ਕੱਢ ਕੇ ਸੋਚਦਾ ਵੀ ਇਹ ਲੋਹੇ ਤੋਂ ਕਰਾਉਣਾ ਕੀ ਹੈ।
ਹੂੰ।
ਫਿਰ ਉਹਨੂੰ ਚੱਕ ਕੇ ਉਹ ਵੇਚ ਦਿੰਦਾ, ਉਹ ਸੱਠ ਸੱਤਰ ਹਜ਼ਾਰ ਦਾ ਵਿਕ ਬੁੱਕ ਜਾਂਦਾ। ਫਿਰ ਪੰਦਰਾਂ ਵੀਹ ਸਾਲ ਬਾਅਦ ਉਹਦਾ ਫੇਰ ਮੁੰਡਾ ਜੰਮਦਾ, ਉਹ ਵੀ ਇਸੇ ਰਾਹਾਂ ਤੇ। ਇਹ ਸਾਡੀ ਪੰਜਾਬੀਆਂ ਦੀ ਫਿਤਰਤ ਹੈ ਫੁਕਰਾਪਣ, ਫੁਕਰੇ ਬਣਨਾ, ਆਪਦੇ ਆਪ ਨੂੰ ਦੂਜਿਆਂ ਨਾਲੋਂ ਉੱਤੇ ਦਿਖਾਉਣਾ, ਸੁਪੀਰੀਅਰ।
ਸੁਪੀਰੀਅਰ ਦੱਸਣਾ।
ਜਦੋਂ ਬੱਚਾ